Bhagwant Mann ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਹੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ punjab ਸਰਕਾਰ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਮਨਾਇਆ ਜਾਏਗਾ ਤੇ ਪਿੰਡ-ਪਿੰਡ ਸਮਾਗਮ ਹੋਣਗੇ ਤੇ ਅਸਾਮ ਤੋਂ ਲੈ ਕੇ ਜੋ punjab ਦੀ ਧਰਤੀ ਤੱਕ ਨਗਰ ਕੀਰਤਨ ਲੈ ਕੇ ਆਏਗਾ, ਇਹ SGPC ਨੇ ਕਿਹਾ। ਇਹ ਟਕਰਾਅ ਵਾਲੀ ਸਥਿਤੀ ਇੱਥੇ ਪੈਦਾ ਕਿਉਂ ਹੋ ਰਹੀ ਹੈ?
ਸਰਕਾਰ ਦੇ ਵੱਲੋਂ ਜਿਸ ਜਿਸ ਤਰੀਕੇ ਦਾ ਉਹਨਾਂ ਨੇ ਐਲਾਨ ਕੀਤਾ ਕਿ ਹਰ ਜ਼ਿਲ੍ਹੇ 'ਚ ਸਮਾਗਮ ਕਰਾਏ ਜਾਣਗੇ, ਫਿਰ ਉਹ ਕਹਿੰਦੇ ਕਿ ਚਾਰ ਯਾਤਰਾਵਾਂ ਵੱਡੀਆਂ ਕੱਢੀਆਂ ਜਾਣਗੀਆਂ। ਜਿਹੜੀਆਂ ਅਖਬਾਰਾਂ ਦੀਆਂ ਹੈਡਲਾਈਨਸ ਹੈ, ਉਹ ਬਕਾਇਦਾ ਚਾਰ ਯਾਤਰਾਵਾਂ ਕਹਿੰਦੀਆਂ ਹੈਗੀਆਂ। ਹੁਣ ਸਿੱਖਾਂ ਦੇ ਵਿੱਚ ਯਾਤਰਾਵਾਂ ਨਹੀਂ ਹੁੰਦੀਆਂ, ਸਿੱਖਾਂ ਦੇ ਵਿੱਚ ਨਗਰ ਕੀਰਤਨ ਹੁੰਦੇ ਨੇ। ਤੇ ਉਸ ਨੂੰ ਲੈ ਕੇ ਟਕਰਾਅ ਦੀ ਸਥਿਤੀ ਮੁੱਖ ਮੰਤਰੀ ਵੱਲੋਂ ਕਾਫੀ ਸਖਤ ਕਿ ਜੀ ਇਹਨਾਂ ਦਾ ਕੋਈ ਕਾਪੀਰਾਈਟ ਨਹੀਂ ਹੈਗਾ, ਅਸੀਂ ਵੀ ਸਮਾਗਮ ਕਰਾਂਗੇ। ਉਸ ਤਰੀਕੇ ਦੀ ਜਿਹੜੀ ਸਥਿਤੀ ਪੈਦਾ ਕਰਨੀ, ਉਹ ਕਿਤੇ ਨਾ ਕਿਤੇ ਸਹੀ ਮੈਸੇਜ ਜਿਹੜਾ ਨਹੀਂ ਦਿੰਦੀ ਹੈਗੀ। ਜਦੋਂ ਸਰਕਾਰਾਂ ਮਨਾਉਂਦੀਆਂ ਨੇ ਜਾਂ ਜਿਵੇਂ ਜਨਮ ਦਿਹਾੜੇ ਤੇ ਜਿਹੜੇ ਸਮਾਗਮ ਹੋਏ ਸਨ, ਉੱਥੇ ਉਹ ਗੁਰੂ ਸਾਹਿਬ ਨੂੰ ਹਿੰਦ ਦੀ ਚਾਦਰ ਕਹਿ ਕੇ ਹੀ ਪ੍ਰਚਾਰਦੇ ਹੈਗੇ ਨੇ। ਜਦੋਂ ਕਿ ਕਵੀ ਸੈਨਾਪਤ ਜਿਹੜੇ ਨੇ ਉਹ ਬਕਾਇਦਾ ਲਿਖਦੇ ਨੇ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਮਤਲਬ ਉੱਥੇ ਗੁਰੂ ਸਾਹਿਬ ਦਾ ਜਿਹੜਾ ਨਜ਼ਰੀਆ ਹੈ ਉਹ ਸਗਲ ਸ੍ਰਿਸ਼ਟ ਵਾਲਾ ਹੈਗਾ ਹੈ। ਉੱਥੇ ਗੱਲ ਸਮੁੱਚੀ ਮਨੁੱਖਤਾ ਦੀ ਮੁਕੰਮਲ ਆਜ਼ਾਦੀ ਦੀ ਹੈ, ਉੱਥੇ ਗੱਲ ਇਕੱਲੇ ਇੱਕ ਧਰਮ ਦੀ ਨਹੀਂ ਹੈਗੀ। ਬਾਹਰਲੇ ਬੰਨੇ ਜਿਹੜੇ ਬੋਰਡ ਗੁਰਦੁਆਰਿਆਂ ਸਾਹਿਬਾਨ ਦੇ, ਚਾਹੇ ਨੰਦੇੜ ਸਾਹਿਬ ਦਾ ਮਸਲਾ ਆਇਆ ਸੀ ਕਿ ਉੱਥੇ ਗੈਰ ਸਿੱਖ ਜਾਂ ਜਿਹੜੇ ਆਪਾਂ ਕਹਿ ਲਈਏ ਕਿ ਪੰਥਕ ਸਿੱਖ ਨਹੀਂ ਹੈਗੇ ਜਾਂ ਸਿੱਖ ਹੀ ਨਹੀਂ ਹੈਗੇ, ਉਹਨਾਂ ਨੂੰ ਉਹ ਗੁਰਦੁਆਰਿਆਂ ਨੂੰ ਕੰਟਰੋਲ ਕਰ ਰਹੇ ਨੇ। ਫਿਰ ਇਹੀ ਕੰਮ ਜੇ ਅਸੀਂ ਇੱਥੇ ਆਪ ਹੀ ਕਰਨ ਦੇ ਰਹੇ ਹਾਂ, ਡਜ਼ਨਟ ਮੈਟਰ ਕਿ ਤੁਸੀਂ ਧਰਮ ਨੂੰ ਬਿਲੋਂਗ ਕਰਦੇ ਹੋ। ਫਿਰ ਕੱਲ੍ਹ ਨੂੰ ਉਹੀ ਜਿਹੜਾ ਸਹਿਜਧਾਰੀ ਵਾਲਾ ਮਸਲਾ ਜਦੋਂ ਚੱਲ ਰਿਹਾ ਸੀ ਤੇ ਉਦੋਂ ਮੇਰੇ ਖਿਆਲ MP ਸਨ ਭਗਵੰਤ ਸਿੰਘ ਮਾਨ ਹੁਣੀ, ਇਹਨਾਂ ਦਾ ਉਦੋਂ ਵੀ ਬਿਆਨ ਸੀ, ਕਹਿੰਦੇ ਕਿ ਹਰੇਕ ਨੂੰ ਵੋਟ ਪਾਉਣ ਦਾ ਅਧਿਕਾਰ ਹੋਣਾ ਚਾਹੀਦਾ ਹੈ। ਜਦੋਂ ਸਹਿਜਧਾਰੀ 2015-16 ਦੇ ਵਿੱਚ ਜਦੋਂ ਕੇਸ ਚੱਲਿਆ ਸੀ ਨਾ, ਜਦੋਂ ਉਹਦਾ ਫੈਸਲਾ ਆਇਆ ਸੀ, ਤੇ ਉਦੋਂ ਇਹਨਾਂ ਦਾ ਉਸ ਤਰੀਕੇ ਦਾ ਬਿਆਨ ਵੀ ਜਿਹੜਾ ਆਇਆ ਸੀ। ਫਿਰ ਗੱਲ ਫਿਰ ਉਧਰ ਨੂੰ ਚੱਲੇਗੀ। ਇਹ ਸਾਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਹੈ, ਪੰਥਕ ਰਹਿਣੀ ਤੇ ਸ਼ਖਸੀ ਰਹਿਣੀ ਨੂੰ ਵੱਖ-ਵੱਖ ਰੱਖਣਾ ਚਾਹੀਦਾ ਹੈ।
Punjab ਸਰਕਾਰ ਦੇ ਵੱਲੋਂ punjab ਦੇ ਮੁੱਖ ਮੰਤਰੀ ਆਪ bhagwant mann ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਹੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ punjab ਸਰਕਾਰ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਮਨਾਇਆ ਜਾਏਗਾ ਤੇ ਪਿੰਡ-ਪਿੰਡ ਸਮਾਗਮ ਹੋਣਗੇ ਤੇ ਅਸਾਮ ਤੋਂ ਲੈ ਕੇ ਜੋ punjab ਦੀ ਧਰਤੀ ਤੱਕ ਨਗਰ ਕੀਰਤਨ ਲੈ ਕੇ ਆਏਗਾ, ਇਹ SGPC ਨੇ ਕਿਹਾ। ਇਹ ਟਕਰਾਅ ਵਾਲੀ ਸਥਿਤੀ ਇੱਥੇ ਪੈਦਾ ਕਿਉਂ ਹੋ ਰਹੀ ਹੈ?
ਬਿਲਕੁਲ, ਜੇ ਇੱਥੇ ਆਪਾਂ ਗੱਲ ਕਰੀਏ ਨਾ ਕਿ ਸਰਕਾਰ ਦੇ ਵੱਲੋਂ ਜਿਸ ਜਿਸ ਤਰੀਕੇ ਦਾ ਉਹਨਾਂ ਨੇ ਐਲਾਨ ਕੀਤਾ ਕਿ ਹਰ ਜ਼ਿਲ੍ਹੇ 'ਚ ਸਮਾਗਮ ਕਰਾਏ ਜਾਣਗੇ, ਫਿਰ ਉਹ ਕਹਿੰਦੇ ਕਿ ਚਾਰ ਯਾਤਰਾਵਾਂ ਵੱਡੀਆਂ ਕੱਢੀਆਂ ਜਾਣਗੀਆਂ। ਜਿਹੜੀਆਂ ਅਖਬਾਰਾਂ ਦੀਆਂ ਹੈਡਲਾਈਨਸ ਹੈ, ਉਹ ਬਕਾਇਦਾ ਚਾਰ ਯਾਤਰਾਵਾਂ ਕਹਿੰਦੀਆਂ ਹੈਗੀਆਂ। ਹੁਣ ਸਿੱਖਾਂ ਦੇ ਵਿੱਚ ਯਾਤਰਾਵਾਂ ਨਹੀਂ ਹੁੰਦੀਆਂ, ਸਿੱਖਾਂ ਦੇ ਵਿੱਚ ਨਗਰ ਕੀਰਤਨ ਹੁੰਦੇ ਨੇ। ਕਿਤੇ ਨਾ ਕਿਤੇ ਕਲੈਸ਼ ਵਾਲੀ ਸਥਿਤੀ ਜਿਹੜੀ ਇੱਥੋਂ ਟਕਰਾਅ ਵਾਲੀ ਸਥਿਤੀ ਪੈਦਾ ਹੋ ਰਹੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹਨਾਂ ਦੇ ਵਿਰੋਧ ਦੇ ਵਿੱਚ ਵੀ ਬਿਆਨ ਜਿਹੜਾ ਹੈ ਦਿੱਤਾ ਹੈਗਾ ਹੈ ਕਿ ਸਰਕਾਰਾਂ ਦੇ ਕੰਮ ਜਿਹੜਾ ਹੈ ਉਹ ਇਸ ਤਰੀਕੇ ਦੇ ਨਹੀਂ ਹੁੰਦੇ ਹੈਗੇ ਕਿ ਸਰਕਾਰ ਵੱਲੋਂ ਕੁਝ ਮਨਾਇਆ ਜਾਵੇ। ਤੇ ਉਹਦੇ ਕੰਟਰਾਡਿਕਟ ਦੇ ਵਿੱਚ ਮੁੱਖ ਮੰਤਰੀ bhagwant mann ਹੋਣਾ ਨੇ ਕਿਹਾ ਜੀ 300 ਸਾਲਾ ਜਦੋਂ ਸ਼੍ਰੋਮਣੀ akali dal ਦੇ ਵੱਲੋਂ ਮਨਾਇਆ ਗਿਆ ਸੀ ਉਹਦੇ ਬਾਰੇ ਕਿਸ ਤਰ੍ਹਾਂ। ਇੱਥੇ ਆਪਾਂ ਜੇ ਥੋੜਾ ਸਿਧਾਂਤਕ ਪੱਖ ਤੋਂ ਦੇਖਣਾ ਹੋਵੇ, ਸਿਧਾਂਤਕ ਨਜ਼ਰੀਏ ਤੋਂ ਦੇਖਣਾ ਹੋਵੇ, ਤੇ ਜਿਹੜੇ ਸਿੱਖਾਂ ਦੇ ਸਮਾਗਮ ਜਾਂ ਜਿਹੜੀ ਸਿੱਖਾਂ ਦੀ ਵਿਰਾਸਤ ਇੱਕ ਪੰਥਕ ਰਹਿਣੀ ਹੈ, ਇੱਕ ਸ਼ਖਸੀ ਰਹਿਣੀ ਹੈ। ਜੇ ਆਪਾਂ ਬੇਸਿਕ ਤਰੀਕੇ ਦੇ ਨਾਲ ਹੀ ਆਪਾਂ ਦੇਖਣਾ ਹੋਵੇ, ਪੰਥਕ ਰਹਿਣੀ ਦੇ ਵਿੱਚ ਤੁਸੀਂ ਜਿਹੜਾ ਹੈਗਾ ਹੈ ਤੁਹਾਨੂੰ ਐਜ਼ ਏ ਸਿੱਖੀ ਸਰੂਪ ਦੇ ਵਿੱਚ ਹੋਣਾ ਚਾਹੀਦਾ ਹੈ। ਤੁਹਾਡੇ ਆਪਾਂ ਕਹੀਏ ਕਿ ਈਵਨ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਹੁਕਮਨਾਮੇ, ਸ਼੍ਰੋਮਣੀ ਕਮੇਟੀ ਵੱਲੋਂ ਵੀ ਇਸ ਤਰ੍ਹਾਂ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧਕ ਹੈਗੇ ਨੇ। ਹੁਣ ਮੁੱਕਦੀ ਗੱਲ ਇਹ ਹੈ ਨਾ ਕਿ ਗੁਰਦੁਆਰੇ ਦਾ ਪ੍ਰਬੰਧਕ ਜਾਂ ਜਿਹੜਾ ਸਮਾਗਮ ਦਾ ਆਰਗੇਨਾਈਜ਼ਰ ਜਿਹੜਾ ਹੈ ਉਹਦੀ ਜ਼ਿੰਮੇਵਾਰੀ ਤੇ ਇਹ ਹੈ ਨਾ ਕਿ ਉਹਨੇ ਪ੍ਰਚਾਰ ਕਰਨਾ ਹੈ ਤੇ ਜੇ ਉਹ ਪ੍ਰਚਾਰ ਉਹਦੇ ਆਪਣੇ ਅੰਦਰ ਹੀ ਨਹੀਂ ਹੈਗਾ ਤੇ ਫਿਰ ਉਹ ਕਿਹੋ ਜਿਹਾ ਪ੍ਰਚਾਰ ਕਰੂਗਾ ਕੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਿਹੜੀ ਸਿੱਖਿਆ ਹੈਗੀ ਹੈ ਉਹਨੂੰ ਉਹਨੇ ਆਪਣੇ ਜੀਵਨ ਦੇ ਅੰਦਰ ਅਪਣਾਇਆ ਹੋਇਆ ਹੈ, ਵੀ ਇੱਥੇ ਵੀ ਬਾਹਰੀ ਤੌਰ ਤੇ ਵੀ ਤੇ ਅੰਦਰੂਨੀ ਤੌਰ ਤੇ ਵੀ।
ਜੀ। ਜੀ।
ਜੇ ਅਸੀਂ ਬਾਹਰੋਂ ਚੰਗੇ ਆ ਤੇ ਅੰਦਰੋਂ ਮਾੜੇ, ਉਹ ਵੀ ਜਿਹੜੀ ਕਿਤੇ ਨਾ ਕਿਤੇ ਮਾੜੀ ਗੱਲ ਹੈਗੀ ਹੈ। ਤੇ ਉਸ ਨੂੰ ਲੈ ਕੇ ਟਕਰਾਅ ਦੀ ਸਥਿਤੀ ਮੁੱਖ ਮੰਤਰੀ ਵੱਲੋਂ ਕਾਫੀ ਸਖਤ ਕਿ ਜੀ ਇਹਨਾਂ ਦਾ ਕੋਈ ਕਾਪੀਰਾਈਟ ਨਹੀਂ ਹੈਗਾ, ਅਸੀਂ ਵੀ ਸਮਾਗਮ ਕਰਾਂਗੇ। ਉਸ ਤਰੀਕੇ ਦੀ ਜਿਹੜੀ ਸਥਿਤੀ ਪੈਦਾ ਕਰਨੀ ਉਹ ਕਿਤੇ ਨਾ ਕਿਤੇ ਸਹੀ ਮੈਸੇਜ ਜਿਹੜਾ ਨਹੀਂ ਦਿੰਦੀ ਹੈਗੀ। ਦੂਜੇ ਬੰਨੇ ਜਦੋਂ ਸਰਕਾਰਾਂ ਵੱਲੋਂ ਮਨਾਇਆ ਜਾਂਦਾ ਫਿਰ ਸਰਕਾਰਾਂ ਦੇ ਜਿਹੜੇ ਹਿੱਤ ਹੁੰਦੇ ਨੇ ਉਹ ਬਹੁਪੱਖੀ ਹੁੰਦੇ ਨੇ। ਉਸ ਦੇ ਵਿੱਚ ਇਕੱਲੀ ਆਪਾਂ ਕਹੀਏ ਕਿ sikh ਪਰਸਪੈਕਟਿਵ ਤੋਂ ਗੱਲ ਜਿਹੜੀ ਹੈ ਉਸ ਦੇ ਵਿੱਚ ਨਹੀਂ ਹੋਏਗੀ। ਤੇ ਜਦੋਂ ਆਪਾਂ ਗੁਰੂ ਸਾਹਿਬ ਦੀ ਵਿਰਾਸਤ ਬਾਰੇ ਗੱਲ ਕਰਦੇ ਹਾਂ ਤੇ ਫਿਰ ਉੱਥੇ ਤੁਹਾਨੂੰ sikh ਸਿਧਾਂਤਾਂ ਦੇ ਨਜ਼ਰੀਏ ਤੋਂ ਦੇਖ ਕੇ ਹੀ ਇਸ ਤਰ੍ਹਾਂ ਦੇ ਜਿਹੜੇ ਸਮਾਗਮ, ਸੈਮੀਨਾਰ ਜਿੰਨੇ ਵੀ ਹੋਣੇ ਨੇ ਉਹ ਹੋਣੇ ਚਾਹੀਦੇ ਨੇ। ਹੁਣ ਜੇ ਆਪਾਂ ਐਗਜ਼ਾਮਪਲ ਲੈਣੀ ਹੋਵੇ ਤੇ ਜਦੋਂ ਸਰਕਾਰਾਂ ਮਨਾਉਂਦੀਆਂ ਨੇ ਜਾਂ ਜਿਵੇਂ ਜਨਮ ਦਿਹਾੜੇ ਤੇ ਜਿਹੜੇ ਸਮਾਗਮ ਹੋਏ ਸਨ, ਉੱਥੇ ਉਹ ਗੁਰੂ ਸਾਹਿਬ ਨੂੰ ਹਿੰਦ ਦੀ ਚਾਦਰ ਕਹਿ ਕੇ ਹੀ ਪ੍ਰਚਾਰਦੇ ਹੈਗੇ ਨੇ।
ਜੀ। ਬਿਲਕੁਲ।
ਜਦੋਂ ਕਿ ਕਵੀ ਸੈਨਾਪਤ ਜਿਹੜੇ ਨੇ ਉਹ ਬਕਾਇਦਾ ਲਿਖਦੇ ਨੇ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਮਤਲਬ ਉੱਥੇ ਗੁਰੂ ਸਾਹਿਬ ਦਾ ਜਿਹੜਾ ਨਜ਼ਰੀਆ ਹੈ ਉਹ ਸਗਲ ਸ੍ਰਿਸ਼ਟ ਵਾਲਾ ਹੈਗਾ ਹੈ। ਉੱਥੇ ਗੱਲ ਸਮੁੱਚੀ ਮਨੁੱਖਤਾ ਦੀ ਮੁਕੰਮਲ ਆਜ਼ਾਦੀ ਦੀ ਹੈ। ਉੱਥੇ ਗੱਲ ਇਕੱਲੇ ਇੱਕ ਧਰਮ ਦੀ ਨਹੀਂ ਹੈਗੀ। ਉੱਥੇ ਮੰਨ ਲਓ ਕਿ ਜੇ ਜ਼ੁਲਮ ਕਰਨ ਵਾਲਾ, ਜੇ ਆਪਾਂ ਕਹੀਏ ਕਿ ਜ਼ੁਲਮ ਕਰਨ ਵਾਲਿਆਂ ਦਾ ਧਰਮ ਜਿਹੜਾ ਹੈ ਇਸਲਾਮ ਦੀ ਜਗ੍ਹਾ ਤੇ ਜਾਂ ਮੁਸਲਮਾਨ ਧਰਮ ਦੀ ਜਗ੍ਹਾ ਤੇ ਹਿੰਦੂ ਹੁੰਦਾ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਜ਼ੁਲਮ ਜਿਨ੍ਹਾਂ ਤੇ ਹੋ ਰਿਹਾ ਹੁੰਦਾ ਉਹਨਾਂ ਦਾ ਧਰਮ ਜੇ ਮੰਨ ਲਓ ਕਿ ਇਸਲਾਮ ਹੁੰਦਾ ਤੇ ਗੁਰੂ ਸਾਹਿਬ ਉਦੋਂ ਵੀ ਸ਼ਹਾਦਤ ਦਿੰਦੇ।
ਜੀ।
ਗੱਲ ਇੱਥੇ ਸਮੁੱਚੀ ਮਨੁੱਖਤਾ ਦੀ ਹੈ। ਇਹ ਜਿਹੜੇ ਕੁਝ ਸਿਧਾਂਤਕ ਪੱਖ ਨੇ ਇਹ ਕਿਤੇ ਨਾ ਕਿਤੇ ਇਹਨਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਔਰ ਸਰਕਾਰਾਂ ਦੇ ਕੰਮ ਜਿਹੜੇ ਨੇ, ਸਰਕਾਰ ਸਹਿਯੋਗ ਦੇ ਸਕਦੀ ਹੈ, ਸਰਕਾਰ ਰਿਸਰਚ ਦੇ ਕੁਝ ਇੰਸਟੀਚਿਊਟ ਖੋਲ੍ਹ ਸਕਦੀ ਹੈ, ਮਤਲਬ ਸਰਕਾਰ ਆਪਣੇ ਪੱਖ ਤੋਂ ਚਾਹੇ ਤੇ ਬਹੁਤ ਕੁਝ ਜਿਹੜਾ ਹੈ ਕਰ ਸਕਦੀ ਹੈਗੀ ਹੈ। ਮਤਲਬ ਸਮਾਗਮ ਮਨਾਉਣੇ, ਇਹ ਮੇਰੇ ਖਿਆਲ ਨਾਲ ਮੇਰਾ ਪਰਸਨਲ ਵਿਚਾਰ ਹੈਗਾ ਕਿ ਇਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੱਖ ਦੇ ਵਿੱਚ ਹੀ ਜਿਹੜਾ ਹੈ ਗੱਲ ਹੋਣੀ ਚਾਹੀਦੀ ਹੈ, ਕਿਉਂਕਿ ਫਿਰ ਇਸ ਤਰੀਕੇ ਨਾਲ ਹੋਏਗਾ ਕਿ ਜਿੱਦਾਂ ਪਹਿਲਾਂ ਹੋਇਆ ਸੀ ਕਿ ਹੱਕ ਜਿਹੜੇ ਨੇ ਕਿਤੇ ਨਾ ਕਿਤੇ ਆਪਾਂ ਉਹ ਫਿਰ ਆਪ ਹੀ ਜਿਹੜਾ ਹੈਗਾ ਸਰਕਾਰਾਂ ਨੂੰ ਦਖਲਅੰਦਾਜ਼ੀ ਦਾ ਮੌਕਾ ਦੇ ਦੇਵਾਂਗੇ। ਬਾਹਰਲੇ ਬੰਨੇ ਜਿਹੜੇ ਬੋਰਡ ਆਫ ਗੁਰਦੁਆਰਿਆਂ ਸਾਹਿਬਾਨ ਦੇ, ਚਾਹੇ ਨੰਦੇੜ ਸਾਹਿਬ ਦਾ ਮਸਲਾ ਆਇਆ ਸੀ ਕਿ ਉੱਥੇ ਗੈਰ ਸਿੱਖ ਜਾਂ ਜਿਹੜੇ ਆਪਾਂ ਕਹਿ ਲਈਏ ਕਿ ਪੰਥਕ ਸਿੱਖ ਨਹੀਂ ਹੈਗੇ ਜਾਂ ਸਿੱਖ ਹੀ ਨਹੀਂ ਹੈਗੇ, ਉਹਨਾਂ ਨੂੰ ਉਹ ਗੁਰਦੁਆਰਿਆਂ ਨੂੰ ਕੰਟਰੋਲ ਕਰ ਰਹੇ ਨੇ। ਫਿਰ ਇਹੀ ਕੰਮ ਜੇ ਅਸੀਂ ਇੱਥੇ ਆਪ ਹੀ ਕਰਨ ਦੇ ਰਹੇ ਹਾਂ, ਡਜ਼ਨਟ ਮੈਟਰ ਕਿ ਤੁਸੀਂ ਧਰਮ ਨੂੰ ਬਿਲੋਂਗ ਕਰਦੇ ਹੋ, ਫਿਰ ਕੱਲ੍ਹ ਨੂੰ ਉਹੀ ਜਿਹੜਾ ਸਹਿਜਧਾਰੀ ਵਾਲਾ ਮਸਲਾ ਜਦੋਂ ਚੱਲ ਰਿਹਾ ਸੀ ਤੇ ਉਦੋਂ ਮੇਰੇ ਖਿਆਲ ਐਮਪੀ ਸਨ ਭਗਵੰਤ ਸਿੰਘ ਮਾਨ ਹੁਣੀ, ਇਹਨਾਂ ਦਾ ਉਦੋਂ ਵੀ ਬਿਆਨ ਸੀ, ਕਹਿੰਦੇ ਕਿ ਹਰੇਕ ਨੂੰ ਵੋਟ ਪਾਉਣ ਦਾ ਅਧਿਕਾਰ ਹੋਣਾ ਚਾਹੀਦਾ ਹੈ। ਜਦੋਂ ਸਹਿਜਧਾਰੀ 2015-16 ਦੇ ਵਿੱਚ ਜਦੋਂ ਕੇਸ ਚੱਲਿਆ ਸੀ ਨਾ, ਜਦੋਂ ਉਹਦਾ ਫੈਸਲਾ ਆਇਆ ਸੀ, ਤੇ ਉਦੋਂ ਇਹਨਾਂ ਦਾ ਉਸ ਤਰੀਕੇ ਦਾ ਬਿਆਨ ਵੀ ਜਿਹੜਾ ਆਇਆ ਸੀ। ਫਿਰ ਗੱਲ ਫਿਰ ਉਧਰ ਨੂੰ ਚੱਲੇਗੀ। ਇਹ ਸਾਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਹੈ, ਪੰਥਕ ਰਹਿਣੀ ਤੇ ਸ਼ਖਸੀ ਰਹਿਣੀ ਨੂੰ ਵੱਖ-ਵੱਖ ਰੱਖਣਾ ਚਾਹੀਦਾ ਹੈ। ਸ਼ਖਸੀ ਰਹਿਣੀ ਦੇ ਵਿੱਚ ਇਹ ਹੈ ਕਿ ਆਮ ਲੋਕ ਆ ਜਿਨ੍ਹਾਂ ਨੇ ਕੋਈ ਪ੍ਰਚਾਰ ਨਹੀਂ ਕਰਨਾ, ਜਿਨ੍ਹਾਂ ਨੇ ਕੋਈ ਉਧਰਲੇ ਬੰਨੇ ਨਹੀਂ ਜਾਣਾ ਹੈਗਾ, ਉਹ ਹੌਲੀ-ਹੌਲੀ ਜਿਹੜਾ ਹੈਗਾ ਹੈ ਪਰਪੱਕ ਹੋਣਗੇ, ਹੌਲੀ-ਹੌਲੀ ਜਿਹੜਾ ਹੈ ਉਹ ਖੰਡੇ ਬਾਟੇ ਦੀ ਪੌਲ ਵੱਲ ਚਲੇ ਜਾਣਗੇ। ਪਰ ਜੇ ਤੁਸੀਂ ਪ੍ਰਚਾਰ ਕਰਨਾ ਹੈ, ਜੇ ਤੁਸੀਂ ਦੂਜਿਆਂ ਨੂੰ ਗਿਆਨ ਦੇਣਾ ਹੈਗਾ ਹੈ, ਹੁਣ ਜੇ ਮੰਨ ਲਓ ਕਿ ਆਪਾਂ ਕਹੀਏ ਕਿ ਤੁਹਾਡੇ ਕੋਲ ਡਾਕਟਰੀ ਗਿਆਨ ਹੈ ਨਹੀਂ ਹੈ, ਨਾ ਤੁਸੀਂ ਡਾਕਟਰ ਦੀ ਡਿਗਰੀ ਕੀਤੀ ਹੋਈ ਹੈ, ਤੇ ਤੁਸੀਂ ਕਹੋ ਵੀ ਮੈਂ ਵੰਡ ਦੇਵਾਂ ਗਿਆਨ, ਇਹ ਪੋਸੀਬਲ ਨਹੀਂ ਹੈਗਾ। ਉੱਥੇ ਇਹ ਚੀਜ਼ ਨੂੰ ਲੈ ਕੇ, ਔਰ ਦੂਜਾ ਜਿਹੜੀ ਟਕਰਾਅ ਦੀ ਸਥਿਤੀ ਜਦੋਂ ਆਏਗੀ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਗੁਰੂ ਸਾਹਿਬ ਦਾ ਫਿਰ ਜਿਹੜਾ ਪਹਿਲਾ ਮੈਸੇਜ ਹੈ ਉਹਨੂੰ ਤੇ ਤੁਸੀਂ ਫਿਰ ਦਰਕਨਾਰ ਕਰ ਰਹੇ ਹੋ। ਇਹਦੇ ਤੇ ਗੱਲ ਇੱਥੇ ਇੱਕ ਹੋਰ ਕਲੀਅਰ ਕਰਨੀ ਹੋਏਗੀ, ਜਦੋਂ 3-4 ਮਹੀਨੇ ਲਈ ਚਰਨਜੀਤ ਸਿੰਘ ਚੰਨੀ ਹੁਣੀ ਮੁੱਖ ਮੰਤਰੀ ਬਣੇ ਸਨ ਤੇ ਉਹ ਬਕਾਇਦਾ ਅਕਾਲ ਤਖਤ ਸਾਹਿਬ ਤੇ ਜਾਂਦੇ ਨੇ, ਭਾਵੇਂ ਕਿ ਇਹ ਚੀਜ਼ਾਂ ਸਿੰਬੋਲਿਕ ਹੀ ਹੁੰਦੀਆਂ ਨੇ। ਹੁਣ ਉਹ ਕਾਂਗਰਸ ਦੇ ਮੁੱਖ ਮੰਤਰੀ ਨੇ ਤੇ ਉਹ ਜਿਹੜਾ ਹੈਗਾ ਬਕਾਇਦਾ ਜਥੇਦਾਰ, ਕਾਰਜਕਾਰੀ ਜਥੇਦਾਰ ਹਰਪ੍ਰੀਤ ਸਿੰਘ ਸੀ, ਉਹਨਾਂ ਦੇ ਪੈਰੀਂ ਹੱਥ ਉਹ ਲਾਉਂਦੇ ਹੈਗੇ ਨੇ। ਤੇ ਉਹ ਕਹਿੰਦੇ ਕਿ ਮੈਂ ਜਾਣਬੁੱਝ ਕੇ, ਉਹਨਾਂ ਦੀ ਇੱਕ ਸਪੀਚ ਆ ਕਿ ਮੈਂ ਜਾਣਬੁੱਝ ਕੇ ਉੱਥੇ ਆਪਣੀਆਂ ਫੋਟੋ ਖਿਚਵਾਈਆਂ ਕਿ ਮੁੱਖ ਮੰਤਰੀ ਤੋਂ ਉੱਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਅਹੁਦਾ ਹੈਗਾ ਹੈ। ਤੇ ਇੱਥੇ ਹੁਣ ਬਰਾਬਰ ਦੇ ਕਲੈਸ਼ ਦੀ ਗੱਲ ਹੋ ਰਹੀ ਹੈ, ਫਿਰ ਲੋਕ ਤੇ ਕੰਪੇਅਰ ਕਰਨਗੇ ਨਾ, ਤੇ ਐਂਡ ਪ੍ਰੋਡਕਟ ਤੁਸੀਂ ਕੀ ਦੇ ਰਹੇ ਹੋ? ਤੁਸੀਂ ਇੱਕ ਹਉਮੈ ਵਾਲਾ ਕਿ ਤੁਹਾਡਾ ਹੀ ਕਾਪੀਰਾਈਟ ਹੈ, ਅਸੀਂ ਵੀ ਕਰਾਂਗੇ, ਮਤਲਬ ਤੁਸੀਂ ਕਿੱਦਾਂ ਕਰ ਸਕਦੇ ਹੋ? ਤੁਸੀਂ ਧਾਰਮਿਕ ਤੌਰ ਤੇ ਤੁਸੀਂ ਉਹਨਾਂ ਦਾ ਸਹਿਯੋਗ ਕਰ ਸਕਦੇ ਹੋ, ਕੋਈ ਤੁਸੀਂ ਇਹ ਕਹਿ ਸਕਦੇ ਹੋ ਕਿ ਭਾਈ ਸਾਨੂੰ ਵੀ ਸਹਿਯੋਗ ਦਿਓ, ਜਾਂ ਜਿਹੜਾ ਹੈਗਾ ਸਾਨੂੰ ਸੇਵਾ ਦਾ ਮੌਕਾ ਦਿਓ, ਕੋਈ ਕਮੇਟੀ ਜਿਹੜੀ ਹੈ ਉਹ ਬਣਾਉਣ ਦੇ ਲਈ ਕਰੋ।
ਸਾਨੂੰ ਸੇਵਾ ਦਾ ਮੌਕਾ ਦਿਓ,
ਜੇ ਉਹ ਫਿਰ ਸ਼੍ਰੋਮਣੀ ਕਮੇਟੀ ਸਹਿਯੋਗ ਨਹੀਂ ਦਿੰਦੀ ਤੇ ਫਿਰ ਉਹ ਵੀ ਲੋਕਾਂ ਦੇ ਸਾਹਮਣੇ ਹੋਏਗਾ ਕਿ ਇਹ ਦੇਖੋ ਜਾਣ ਕੇ ਕਿ akali dal ਦੇ ਨਾਲ ਜੁੜੇ ਹੋਏ ਆ ਤਾਂ ਨਹੀਂ ਕਰਦੇ। ਪਰ ਇਸ ਤਰੀਕੇ ਦਾ ਟਕਰਾਅ ਵਾਲਾ ਕੰਮ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ, ਉਹਦੇ ਤੇ ਜ਼ਰੂਰ ਕੰਟਰੋਲ ਜਿਹੜਾ ਹੋਣਾ ਚਾਹੀਦਾ।
ਬਿਲਕੁਲ, ਮੌਜੂਦਾ ਸਰਕਾਰ ਇਹ ਗੱਲ ਦੇ ਉੱਤੇ ਜ਼ਰੂਰ ਧਿਆਨ ਦੇਵੇ ਕਿ ਜੇਕਰ ਤੁਸੀਂ SGPC ਦੇ ਨੁਮਾਇੰਦਿਆਂ ਨੂੰ ਸਰਕਾਰੀ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਨ ਦਾ ਨਹੀਂ ਮੌਕਾ ਦਿੰਦੇ ਜਾਂ ਉਹਨਾਂ ਨੂੰ ਅਲਾਉ ਨਹੀਂ ਕਰਦੇ, ਤੇ ਕਿਵੇਂ SGPC ਵਾਲੇ ਪੰਥਕ ਮਸਲਿਆਂ ਦੇ ਵਿੱਚ ਜਾਂ ਕਿਸੇ ਵੱਡੇ ਸਮਾਗਮ ਦੇ ਵਿੱਚ ਤੁਹਾਡੇ ਵੱਲੋਂ ਤਿਆਰ ਕੀਤੀ ਜਾ ਰਹੀਆਂ ਤਮਾਮ ਮਨ ਦੇ ਵਿੱਚ ਤੁਹਾਡੇ ਬਤੌਰ ਸਿੱਖ ਭਾਵਨਾਵਾਂ ਸੋ ਆਉਣ, ਲੇਕਿਨ ਹਾਂ ਤੁਸੀਂ ਦੇਖੋ, ਤੁਸੀਂ ਇੱਕ ਵੱਡੇ ਅਹੁਦੇ ਦੇ ਉੱਤੇ ਬੈਠੇ ਹੋ, ਮੁੱਖ ਮੰਤਰੀ ਦੇ ਅਹੁਦੇ ਤੇ ਬੈਠੇ ਹੋ, ਤੇ ਜੇਕਰ SGPC ਕਹਿੰਦੀ ਹੈ ਕਿ ਹਾਂ ਇਹ ਸਮਾਗਮ ਇੱਕ ਪੰਥਕ ਦਾਇਰੇ ਦੇ ਵਿੱਚ ਮਨਾਏ ਜਾਣਗੇ, ਮਨਾਏ ਜਾਣੇ ਚਾਹੀਦੇ ਨੇ, ਤਾਂ ਉਹ ਗੱਲ ਦੇ ਵੱਲ ਧਿਆਨ ਜ਼ਰੂਰ ਦਿੱਤਾ ਜਾਏ। ਇਨਫੈਕਟ ਮੌਕਾ ਹੈ, ਅੱਗੇ ਜਾਓ, SGPC ਵਾਲਿਆਂ ਨੂੰ ਕਹੋ ਕਿ ਹਾਂ ਬਈ ਸਾਨੂੰ ਦੱਸੋ ਕਿ ਸਾਡੇ ਲਈ ਮੌਕਾ ਹੈਗਾ, ਅਸੀਂ ਕਿਹੜੀਆਂ ਪਰਮਿਸ਼ਨਾਂ, ਤੁਹਾਨੂੰ ਕਿਹੜੀ ਥਾਂ ਚਾਹੀਦੀ ਵੱਡੇ ਸਮਾਗਮ ਕਰਨ ਦੇ ਲਈ, ਅਸੀਂ ਤੁਹਾਡੇ ਨਾਲ ਖੜੇ ਆ। ਇਹ ਵੱਖਰਾ ਨਜ਼ਰ ਆਇਆ। ਉਹੀ ਗੱਲ ਆ ਜਾਂਦੀ ਹੈ ਹਰ ਵਾਰ, ਆਮ ਆਦਮੀ ਪਾਰਟੀ ਵਾਲੇ ਕੋਸ਼ਿਸ਼ ਕਰਦੇ ਨੇ ਸਾਨੂੰ ਮੌਕਾ ਮਿਲੇ, ਅਸੀਂ SGPC ਦੇ ਵਿੱਚ ਇੰਟਰਵੀਨ ਕਰੀਏ, ਭਾਵੇਂ ਚੋਣਾਂ ਨੂੰ ਲੈ ਕੇ ਕਰੀਏ।
ਹਾਂ, ਫਿਰ ਇਹ ਬਾਅਦ ਚੋਂ ਫਿਰ ਆ ਜਾਣਗੇ ਕਿ ਹਾਂਜੀ ਵੀ ਅਸੀਂ ਵੀ ਜਿਹੜਾ
ਅਸੀਂ ਵੀ ਸਿੱਖ ਹੈਗੇ ਆ, ਸਾਡੀ ਵੀ ਜ਼ਿੰਮੇਵਾਰੀ ਹੈਗੀ ਹੈ।